ਤੋਂ ਲਿਆ ਹੈਗਾ ਜੀ।
ਹਾਂ, ਮੈਨੂੰ ਫੋਲੋ ਕਰਦੇ ਹੋ?
ਹਾਂਜੀ।
ਮੈਂ ਕਿਹਾ ਫੇਸਬੁੱਕ ਤੇ ਮੇਰੀ ਆਈਡੀ ਦੇਖਦੇ ਹੋ?
ਹਾਂਜੀ, ਹਾਂਜੀ।
ਹਾਂ, ਦੱਸੋ ਕੀ ਕੀ ਦਿਖਾਉਣਾ ਜੀ, ਕੀ ਬਿਮਾਰੀ ਹੈ?
ਬਿਮਾਰੀ ਦਾ ਹੀ ਨਹੀਂ ਸਰ, ਐਕਚੁਅਲੀ ਜਿਹੜੀ ਮੇਰੀ ਸਿਸਟਰ ਹੈ, ਉਹਨਾਂ ਦੇ ਨਾ ਹਸਬੈਂਡ ਦੀ ਪ੍ਰੋਬਲਮ ਹੈ। ਪ੍ਰੋਬਲਮ ਇਹ ਕਿ ਉਹਨਾਂ ਨੂੰ ਟੈਸਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ ਰਹੀ ਹੈ ਨਾ।
ਨਹੀਂ, ਤਕਲੀਫ ਦੱਸੋ ਕੀ ਹੈ ਜੀ, ਮੈਨੂੰ ਤਾਂ ਇਹ ਦੱਸੋ।
ਬਟ ਉਹਨਾਂ ਨੂੰ ਬਲੱਡ ਪ੍ਰੈਸ਼ਰ, ਉਹੀ ਦੱਸ ਰਹੀ ਹਾਂ ਵੀ ਬਲੱਡ ਪ੍ਰੈਸ਼ਰ ਬਹੁਤ ਲੋ ਰਹਿੰਦਾ ਆ, ਹਨਾ, ਔਰ ਫਟੀਗ, ਹਾਂਜੀ।
ਤੁਸੀਂ ਪੀਜੀਆਈ ਜਾਣਾ ਹੈ? ਪੀਜੀਆਈ ਮੈਡੀਸਨ ਡਿਪਾਰਟਮੈਂਟ ਦੇਖੂ ਪਹਿਲੀ ਵਾਰੀ। ਕਿਹੜੇ ਪਿੰਡ ਤੋਂ ਜਾਣਾ, ਇਹ ਦੱਸ ਦਿਓ ਭੈਣ ਜੀ।
ਮੰਗੇ ਵਾਲਿਆਂ ਤੋਂ ਜਾਣਾ ਜੀ।
ਇਹ ਕਿੱਥੇ ਕੁ ਹੈ? ਜ਼ਿਲ੍ਹਾ ਕਿਹੜਾ ਹੈ?
ਜ਼ਿਲ੍ਹਾ ਮੋਗਾ।
ਦੇਖੋ, ਉੱਥੇ ਜਾ ਕੇ ਜੇ ਕੋਈ ਰਿਸ਼ਤੇਦਾਰੀ ਹੈ ਉੱਥੇ ਰਹਿ ਜਾਓ, ਨਹੀਂ ਰਾਤ ਗੁਰਦੁਆਰੇ ਰਹਿ ਜਾਓ। ਸਵੇਰੇ 6 ਵਜੇ ਲਾਈਨ 'ਚ ਲੱਗਣਾ ਪਊ। ਨਵੀਂ ਓਪੀਡੀ, 12 ਨੰਬਰ ਖਿੜਕੀ।
ਓਕੇ।
ਨਵੀਂ ਓਪੀਡੀ, 12 ਨੰਬਰ ਖਿੜਕੀ, ਮੈਡੀਕਲ ਦਾ ਕਾਰਡ ਬਣੂ।
ਓਕੇ।
ਤੇ ਉਹ ਫਿਰ ਅੱਗੇ ਸਰਚ ਕਰਨਗੇ, ਇੱਕ ਦੋ ਗੇੜੇ ਚਾਰ ਲੱਗਣਗੇ, ਉਹ ਦੇਖਣਗੇ ਕਿਉਂ ਘਟਦਾ ਬੀਪੀ।
ਓਕੇ।
ਕਿਉਂਕਿ ਖੋਜ ਦਾ ਵਿਸ਼ਾ ਇਹ, ਵੱਧਦੇ ਬੀਪੀ ਦਾ ਤਾਂ ਪਤਾ ਹੁੰਦਾ, ਘਟਦਾ ਬੀਪੀ ਖੋਜ ਦਾ ਵਿਸ਼ਾ, ਉਹ ਡਾਕਟਰ ਆਪੀ ਦੇਖਣਗੇ। ਸਾਰੇ ਟੈਸਟ ਨਾਲ ਲੈ ਕੇ ਜਾਓ ਭੈਣ ਜੀ ਮੋਗੇ ਤੋਂ। ਠੀਕ ਹੈ ਜੀ।
ਉਹਨਾਂ ਦੀ ਮੈਡੀਸਨ ਹੋ ਗਈ ਸਾਲ ਡੇਢ ਸਾਲ ਉਹਨਾਂ ਦੀ ਨਾ ਡੀਐਮਸੀ ਚੱਲ ਰਹੀ ਹੈ।
ਦੇਖੋ, ਮੈਡੀਸਨ ਨੂੰ ਪੰਜਾਬ ਵਾਲੀਆਂ ਨੂੰ ਮੈਂ ਮੰਨਦਾ ਹੀ ਨਹੀਂ, ਖਬਰ ਹੈ ਕੀ ਚਲਾਈ ਜਾਂਦੇ ਨੇ, ਕਮਿਸ਼ਨ ਵਾਲੀਆਂ ਦਵਾਈਆਂ ਨੇ ਸਾਰੀਆਂ।
ਓਕੇ।
ਜੇ ਪੀਜੀਆਈ ਦਾ
ਉਹ ਤਾਂ ਹੀ ਕਰਕੇ, ਹਾਂਜੀ, ਤਾਂ ਹੀ ਕਰਕੇ ਅਸੀਂ ਉਹ ਤੁਹਾਨੂੰ ਫੋਲੋ ਕਰ ਰਹੇ ਸੀ ਔਰ ਕਾਫੀ ਟਾਈਮ ਦੇ ਅਸੀਂ ਕੰਟੈਕਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ। ਪਹਿਲਾਂ ਤਾਂ ਤੁਹਾਡਾ ਨੰਬਰ ਨਹੀਂ ਸੀ ਮਿਲਿਆ।
12 ਨੰਬਰ ਖਿੜਕੀ, ਸਵੇਰੇ 6 ਵਜੇ ਲਾਈਨ 'ਚ ਲੱਗ ਜਾਓ, ਪਰਚੀ ਬਣ ਜੂ ਆਪਦਾ। ਉੱਥੇ 2-4 ਦਿਨ ਤੁਹਾਨੂੰ ਜਾਣਾ ਆਉਣਾ ਪੈਣਾ, ਜਾ ਕੇ ਉੱਥੇ ਦਿਖਾ ਲਓਗੇ ਤਾਂ ਕੁਝ ਸ਼ਾਇਦ ਫਾਇਦਾ ਹੋ ਜੇ।
ਓਕੇ।
ਠੀਕ ਹੈ ਜੀ।
ਠੀਕ ਹੈ, ਸਤਿ ਸ਼੍ਰੀ।